ਮੋਟ ਮੋਟ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਹਾਂ ਜਗਜੀਤ ਸਿੰਘ ਕੁਤਬਾ ਤੇ ਤੁਸੀਂ ਦੇਖ ਰਹੇ ਹੋ ਜੇਐਨਕੇ ਪੰਜਾਬ ਟੀਵੀ। ਦੋਸਤੋ, ਅੱਜ ਆਪਾਂ ਪਿੰਡ ਦੇ ਵਿੱਚ ਪਹੁੰਚੇ ਸੀ, ਇੱਥੇ ਆਪਣੇ ਹਲਕਾ ਮਹਿਲ ਕਲਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਜਾ ਰਹੇ ਸੀ ਸਰਵੇ ਕਰਨ ਵੋਟਾਂ ਦਾ ਕਿ ਕਿਸ ਤਰ੍ਹਾਂ ਦਾ ਜਿਹੜਾ ਵੋਟਾਂ ਦਾ ਰੁਝਾਨ ਹੈ, ਇਸ ਵਾਰ ਜਿਹੜੀ ਜੱਦੋ ਜਹਿਦ ਹੋ ਰਹੀ ਹੈ ਵੋਟਾਂ ਦੀ, ਤੇ ਆਮ ਲੋਕਾਂ ਦੇ ਵਿੱਚ ਜਾ ਕੇ ਪਤਾ ਕਰਦੇ ਹਾਂ ਕਿ ਜਿਹੜਾ ਆਮ ਲੋਕਾਂ ਦਾ ਕੀ ਰੁਝਾਨ ਹੈ, ਕਿਹੜੀ ਪਾਰਟੀ ਨੂੰ ਜਿਹੜੀ ਵੋਟ ਪਾ ਕੇ ਜਿਤਾਉਣਾ ਚਾਹੁੰਦੇ ਨੇ। ਸੋ ਆਓ ਗੱਲਬਾਤ ਕਰਦੇ ਹਾਂ, ਸਾਡੇ ਨਾਲ ਪਿੱਛੇ ਇੱਥੇ ਕੁਝ ਬਜ਼ੁਰਗ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੀ ਪਾਰਟੀ ਨੂੰ ਜਿਹੜੀ ਉਹ ਸਪੋਰਟ ਕਰਨਗੇ ਜਾਂ ਵੋਟ ਪਾਉਣਗੇ। ਸੋ ਆਓ ਗੱਲਬਾਤ ਕਰਦੇ ਹਾਂ ਉਹਨਾਂ ਬਜ਼ੁਰਗਾਂ ਦੇ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮਨਜੀਤ ਸਿੰਘ ਆ ਜੀ।
ਮਨਜੀਤ ਸਿੰਘ ਜੀ, ਵੋਟਾਂ ਦਾ ਜਿਹੜਾ ਦੌਰ ਚੱਲ ਰਿਹਾ, ਪ੍ਰਚਾਰ ਚੱਲ ਰਿਹਾ ਲੋਕਾਂ ਦਾ ਵੱਖ-ਵੱਖ ਪਾਰਟੀਆਂ ਦਾ, ਕੀ ਲੱਗਦਾ ਕਿਹੜੀ ਪਾਰਟੀ ਨੂੰ ਜਿੱਤ ਮਿਲੇਗੀ ਜਾਂ ਤੁਸੀਂ ਕਿਹੜੀ ਪਾਰਟੀ ਨੂੰ ਸਪੋਰਟ ਕਰੋਗੇ?
ਅਸੀਂ ਤਾਂ ਆਮ ਪਾਰਟੀ ਨੂੰ ਕਰਦੇ ਹਾਂ ਜੀ।
ਕੀ ਕਾਰਨ ਆ ਜੀ ਆਮ ਪਾਰਟੀ?
ਸਾਢੇ ਤਿੰਨ ਕਰੋੜ ਦਾ ਕੰਮ ਹੋ ਗਿਆ ਪਿੰਡ 'ਚ, ਪੂਰੇ ਤਿੰਨ ਕਰੋੜ ਦਾ।
ਅੱਛਾ ਜੀ।
ਦੋ ਟੋਭੇ ਬਣ ਗਏ, ਆਹ ਬਣ ਗਿਆ, ਇੰਟਰਲੋਕ ਨਹੀਂ ਪੈ ਗਈ, ਅੰਤ ਹੀ ਨਹੀਂ, ਬਹੁਤ ਕੰਮ ਹੋਇਆ।
ਜੀ, ਠੀਕ ਹੈ ਜੀ। ਵਿੱਚ ਨਾਲ ਦੇ ਪਿੰਡਾਂ ਦੇ ਵਿੱਚ, ਕਾਫੀ ਪਿੰਡਾਂ ਦੇ ਵਿੱਚ ਜਿਹੜਾ ਆਪ ਦਾ ਵਿਰੋਧ ਵੀ ਆ, ਉਹਦੇ ਬਾਰੇ ਕੀ ਕਹੋਗੇ ਜੀ?
ਹੋ ਜਾਵੇ ਵਿਰੋਧ, ਅਸੀਂ ਤਾਂ ਆਮ ਪਾਰਟੀ ਨੂੰ ਪਾਵਾਂਗੇ।
ਅੱਛਾ ਜੀ, ਠੀਕ ਹੈ।
ਪਿੰਡਾਂ 'ਚ ਹੁੰਦਾ ਹੀ ਰਹਿੰਦਾ ਮਾੜਾ ਮੋਟਾ ਤਾਂ।
ਨਹੀਂ, ਆਪ ਪਾਰਟੀ ਨੇ ਇੱਕ ਗੱਲ ਕਰੀ ਸੀ ਵੀ ਆਪਾਂ ਨਸ਼ੇ ਬੰਦ ਕਰ ਦਾਂਗੇ, ਉਹਦੇ ਬਾਰੇ ਤੇ ਕੋਈ ਖਾਸ ਜਾਂ ਟਿੱਪਣੀ ਹੋਈ ਨਹੀਂ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਨਸ਼ਾ ਯਾਰ ਗੋਲੀਆਂ ਕੁੱਟ ਕੇ ਖਾਈ ਜਾਂਦੇ ਨੇ, ਨਾ ਖਾਣ ਨਾ ਮਰਨ, ਸਪਰੇਅ ਪੀਂਦੇ ਨੇ ਮੇਰੇ ਹਾਲੇ।
ਠੀਕ ਹੈ ਜੀ। ਠੀਕ ਹੈ ਜੀ।
ਕਿਹੜਾ ਨਸ਼ਾ ਵਿਕ ਰਿਹਾ? ਕੁੱਟ ਕੇ ਗੋਲੀਆਂ ਟੀਕਾ ਲਾ ਲੈਂਦੇ ਨੇ, ਮਰਨਾ ਹੀ ਆ ਫਿਰ।
ਹੂੰ ਕਿਹੜੇ ਕਿਹੜੇ ਕੰਮ ਨੇ ਜਿਹੜੇ ਆਪ ਸਰਕਾਰ ਦੇ ਭਗਵੰਤ ਮਾਨ ਦੇ ਤੁਹਾਨੂੰ ਲੱਗਦਾ ਵੀ ਬ- ਪੂਰੇ ਵਧੀਆ ਕੀਤੇ ਨੇ?
ਸਾਡੇ ਪਿੰਡ ਦਾ ਕੰਮ ਬਹੁਤ ਹੋ ਗਿਆ ਜੀ, ਐਵੇਂ ਆਪਾਂ ਕਹੀ ਜਾਈਏ, ਜਿੰਨਾ ਹੋਇਆ ਉਨਾ ਹੀ ਹੋਇਆ।
ਅੱਛਾ ਜੀ। ਅੱਛਾ
ਦੋ ਟੋਭੇ ਬਣ ਗਏ, ਹਸਪਤਾਲ ਬਣ ਗਿਆ, ਸਕੂਲ ਦੇ ਕਮਰੇ ਪੈ ਗਏ, ਇੰਟਰਲੋਕ ਬਹੁਤ ਪਈ ਪਿੰਡ 'ਚ, ਸੋਲਰ ਮੋਟਰ ਲੱਗ ਗਈ, ਪੰਜਾਹ ਕਿੱਲੇ 'ਚ ਪਾਣੀ ਬੰਦ ਕਰ, ਇੱਧਰ ਦਸ ਦੀ ਮੋਟਰ ਲੱਗੀ ਆ, ਹੁਣ ਸੌ ਕਿੱਲੇ 'ਚ ਪਾਣੀ ਪੈਣਾ ਗਾ।
ਜੀ। ਹੂੰ ਠੀਕ ਹੈ। ਠੀਕ ਹੈ ਜੀ।
ਹਾਂ ਹਾਂ, ਸਾਡੇ ਪਿੰਡ ਦੇ ਕੰਮ।
ਇਹ ਤੁਹਾਡੇ ਪਿੰਡ ਦੇ ਕੰਮ ਨੇ ਜੀ। ਕੀ ਲੱਗਦਾ ਵੀ ਜਿਹੜੀ ਵੱਡੀ ਜਿੱਤ ਲੈ ਜੂ ਭਗਵੰਤ?
ਹਾਂ ਜੀ, ਹਾਂ ਜੀ, ਬਾਹਲੀ ਯਾਰੇ। ਇੱਥੇ ਮਾਨ ਦੀ ਤਾਂ ਡੇਢ ਸੌ ਵੋਟ ਹੈ ਜੀ ਅਤੇ ਸੌ ਕੁ ਅਕਾਲੀਆਂ ਦੀ ਹੈਗੀ, ਕਾਂਗਰਸ ਦੀ ਹੋ ਛੇ ਸੱਤ ਸੌ, ਦੂਜੇ ਆਮ ਨੂੰ ਜਾਣੀ ਸਾਰੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਸਾਰੀ ਆਮ ਦੀ ਹੈ। ਠੀਕ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿੱਤ ਆਮ ਪਾਰਟੀ ਦੀ ਹੈ, ਤੁਸੀਂ ਆਮ ਪਾਰਟੀ ਨੂੰ ਸਪੋਰਟ ਕਰਦੇ ਹੋ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਬਹੁਤ ਧੰਨਵਾਦ।